ਪਾਕਿਸਤਾਨ ਦੇ ਵਿੱਚ ਪਰਮਾਣੂ ਲੀਕ ਹੋ ਗਿਆ ਹੈ। ਇਹ ਖਬਰਾਂ ਲਗਾਤਾਰ ਮੀਡੀਆ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਸੀ, ਪਰ ਹੁਣ ਇਸ ਖਬਰ ਨਾਲ ਜੁੜੀ ਸਭ ਤੋਂ ਅਹਿਮ ਖਬਰ ਹੈ ਕਿ ਪਾਕਿਸਤਾਨ ਦੇ ਵਿੱਚ ਪਰਮਾਣੂ ਲੀਕੇਜ ਨੂੰ ਲੈ ਕੇ ਜੋ ਖਬਰਾਂ ਸੀ, ਉਹਨਾਂ ਦਾ ਖੰਡਨ ਕਰ ਦਿੱਤਾ ਗਿਆ ਹੈ IAEA ਦੇ ਵੱਲੋਂ। ਤਾਂ IAEA ਨੇ ਸਪਸ਼ਟ ਕੀਤਾ ਹੈ, ਖਾਰਜ ਕਰ ਦਿੱਤਾ ਇਹਨਾਂ ਸਾਰੇ ਦਾਅਵਿਆਂ ਨੂੰ ਕਿ ਪਾਕਿਸਤਾਨ ਦੇ ਵਿੱਚ ਕੋਈ ਵੀ ਪਰਮਾਣੂ ਲੀਕ ਹੈ ਜਿਹੜਾ ਉਹ ਨਹੀਂ ਹੋਇਆ। ਇਹ ਸਾਫ਼ ਤੌਰ ਤੇ ਉਹਨਾਂ ਨੇ ਕਹਿ ਦਿੱਤਾ ਹੈ। ਭਾਰਤ ਦੇ ਵੱਲੋਂ ਪਾਕਿਸਤਾਨ ਦੇ ਉੱਤੇ ਤਾਬੜਤੋੜ ਜਿਹੜਾ ਹਮਲਾ ਕੀਤਾ ਗਿਆ ਸੀ, ਉਸ ਤੋਂ ਬਾਅਦ ਕਿਤੇ ਨਾ ਕਿਤੇ ਇਹ ਮੀਡੀਆ, ਸੋਸ਼ਲ ਮੀਡੀਆ ਦੇ ਵਿੱਚ ਚਰਚਾਵਾਂ ਸੀ ਕਿ ਭਾਰਤ ਦੇ ਹਮਲੇ ਕਰਕੇ ਉੱਥੇ ਪਰਮਾਣੂ ਲੀਕੇਜ ਹੋਈ ਹੈ। ਕੁਝ ਦਾਅਵੇ ਇਹ ਵੀ ਕਰੇ ਜਾ ਰਹੇ ਸੀ ਕਿ ਤੇਜ਼ ਭੂਚਾਲ ਦੇ ਝਟਕਿਆਂ ਦੇ ਕਾਰਨ ਉੱਥੇ ਜਿਹੜਾ ਪਰਮਾਣੂ ਹੈ ਉਹ ਲੀਕ ਹੋਇਆ, ਜਿਸ ਕਰਕੇ ਉੱਥੋਂ ਦੇ ਲੋਕਾਂ ਨੂੰ ਦਿੱਕਤਾਂ ਆ ਰਹੀਆਂ ਨੇ, ਪਾਕਿਸਤਾਨ ਸਰਕਾਰ ਨੂੰ ਭਾਜੜਾਂ ਪਈਆਂ ਨੇ। ਪਰ ਇਸ ਵਿਚਕਾਰ ਹੁਣ IAEA ਨੇ ਪਾਕਿਸਤਾਨ ਦੇ ਵਿੱਚ ਨਿਊਕਲੀਅਰ ਲੀਕ ਦੀ ਖਬਰ ਨੂੰ ਖਾਰਜ ਕਰ ਦਿੱਤਾ ਹੈ। ਭਾਰਤ ਨੇ ਪਾਕਿਸਤਾਨ ਦੇ ਨਿਊਕਲੀਅਰ ਹਥਿਆਰਾਂ ਦਾ ਕੋਈ ਨੁਕਸਾਨ ਨਹੀਂ ਕੀਤਾ। ਇਹ ਗੱਲ ਪਹਿਲਾਂ ਭਾਰਤ ਦੀ ਫੌਜ ਵੀ ਕਹਿ ਚੁੱਕੀ ਹੈ ਕਿ ਅਜਿਹਾ ਕੋਈ ਹਮਲਾ ਉੱਥੇ ਜਾਂ ਅਜਿਹੀ ਥਾਂ ਦੇ ਉੱਤੇ ਨਹੀਂ ਕੀਤਾ ਗਿਆ ਜਿਸ ਕਰਕੇ ਕੋਈ ਨੁਕਸਾਨ ਹੋਵੇ। ਸੋਸ਼ਲ ਮੀਡੀਆ ਤੇ ਨਿਊਕਲੀਅਰ ਲੀਕ ਦੀਆਂ ਅਫਵਾਹਾਂ ਫੈਲ ਰਹੀਆਂ ਸੀ। ਭਾਰਤ ਪਾਕਿਸਤਾਨ ਦੇ ਵਿਚਕਾਰ ਪਿਛਲੇ ਦਿਨੀ ਜੋ ਤਣਾਅ ਪੈਦਾ ਹੋਇਆ, ਉਸ ਵਿਚਕਾਰ ਨਿਊਕਲੀਅਰ ਲੀਕ ਦੀਆਂ ਖਬਰਾਂ ਵਾਇਰਲ ਹੋ ਰਹੀਆਂ ਸੀ। ਇਸ ਵਿਚਕਾਰ ਹੁਣ ਭਾਰਤੀ ਫੌਜ ਨੇ ਵੀ ਪ੍ਰੈਸ ਬਰੀਫਿੰਗ ਦੇ ਵਿੱਚ ਇੱਕ ਸਵਾਲ ਦਾ ਜਵਾਬ ਦਿੱਤਾ ਸੀ, ਉਹਨਾਂ ਨੇ ਸਾਫ਼ ਇਨਕਾਰ ਕੀਤਾ ਸੀ। ਸੋ ਉਸ ਤੋਂ ਬਾਅਦ ਹੁਣ ਇੰਟਰਨੈਸ਼ਨਲ ਅਟੋਮਿਕ ਐਨਰਜੀ ਏਜੰਸੀ ਨੇ ਵੀ ਸਫਾਈ ਦਿੱਤੀ ਹੈ, ਦੱਸਿਆ ਕਿ ਸੋਸ਼ਲ ਮੀਡੀਆ ਤੇ ਜੋ ਟ੍ਰੈਂਡ ਚੱਲ ਰਿਹਾ ਹੈ ਉਸ ਤੇ ਵਿਸ਼ਵਾਸ ਨਾ ਕੀਤਾ ਜਾਵੇ, ਨਿਊਕਲੀਅਰ ਲੀਕ ਨਹੀਂ ਹੋਇਆ ਜਿਸ ਬਾਰੇ ਵਿੱਚ ਲੋਕ ਜਾਣਨਾ ਚਾਹੁੰਦੇ ਨੇ। ਇਸ ਸਵਾਲ ਦਾ ਜਵਾਬ AIEA ਨੇ ਦੇ ਦਿੱਤਾ ਹੈ। ਦੱਸ ਦਈਏ ਕਿ IAEA ਨੇ ਕੀ ਕਿਹਾ, ਉਹ ਵੀ ਪੂਰੀ ਜਾਣਕਾਰੀ ਦਿੰਦੇ ਹਾਂ ਤੁਹਾਨੂੰ। ਭਾਰਤ ਅਤੇ ਪਾਕਿਸਤਾਨ ਦੇ ਵਿੱਚ ਕੁਝ ਹਵਾਈ ਅੱਡਿਆਂ ਤੇ ਤਾਬੜਤੋੜ ਇੱਕ ਦੂਜੇ ਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ। ਭਾਰਤ ਦੇ ਵੱਲੋਂ ਪਾਕਿਸਤਾਨ ਦੇ ਕੁਝ ਹਵਾਈ ਅੱਡਿਆਂ ਦੇ ਉੱਤੇ ਹਮਲਾ ਵੀ ਕੀਤਾ ਗਿਆ। ਪਾਕਿਸਤਾਨ ਦੀ ਫੌਜ ਨੇ ਵੀ ਮੰਨਿਆ ਕਿ ਕੁਝ ਏਅਰ ਬੇਸਾਂ ਤੇ ਨੁਕਸਾਨ ਹੋਇਆ। ਤਾਂ ਇਸੇ ਦੌਰਾਨ ਇਹ ਚਰਚਾਵਾਂ ਸੀ ਕਿ ਭਾਰਤੀ ਗੋਲੀਬਾਰੀ ਦੇ ਵਿੱਚ, ਗੋਲਾਬਾਰੀ ਦੇ ਵਿੱਚ ਪਾਕਿਸਤਾਨ ਦੇ ਕਿਰਾਨਾ ਹਿਲਸ ਦੇ ਵਿੱਚ ਜੋ ਨਿਊਕਲੀਅਰ ਪਲਾਂਟ ਹੈ ਜਾਂ ਨਿਊਕਲੀਅਰ ਉੱਥੇ ਹਥਿਆਰ ਨੇ, ਉੱਥੇ ਕਿਤੇ ਨਾ ਕਿਤੇ ਕੁਝ ਲੀਕੇਜ ਹੋਈ ਹੈ, ਜਿਸ ਕਰਕੇ ਪਾਕਿਸਤਾਨ ਸਰਕਾਰ ਨੂੰ ਭਾਜੜਾਂ ਪਈਆਂ ਹੋਈਆਂ ਨੇ। ਹਾਲਾਂਕਿ ਇੱਕ ਲੈਟਰ ਵੀ ਵਾਇਰਲ ਹੋ ਰਿਹਾ ਸੀ, ਪਰ ਉਸ ਨੂੰ ਵੀ ਫੇਕ ਦੱਸਿਆ ਜਾ ਰਿਹਾ ਹੈ। ਪਰ ਹੁਣ IAEA ਨੇ ਸਪਸ਼ਟ ਕੀਤਾ ਹੈ ਕਿ ਅਜਿਹੀ ਕੋਈ ਲੀਕੇਜ ਉਸ ਥਾਂ ਦੇ ਉੱਤੇ ਨਹੀਂ ਹੋਈ ਜਿਸ ਕਰਕੇ ਕੋਈ ਖਤਰਾ ਪੈਦਾ ਹੋ ਸਕੇ।